ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ 9 ਅਪ੍ਰੈਲ ਦੀ ਵੱਡੀ ਅਪਡੇਟ। ਸੋ ਦੋਸਤੋ, ਮੁਲਾਜ਼ਮਾਂ ਤੇ ਪੈਨਸ਼ਨ ਵਰਗ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਸਰਕਾਰ ਦੇ ਵੱਲੋਂ ਅੱਜ ਇੱਕ ਹੋਰ ਵੱਡਾ ਫੈਸਲਾ ਲੈ ਲਿਆ ਗਿਆ ਹੈ। ਜੀ ਹਾਂ, 8% ਜਿਹੜਾ ਹੁਣ ਸਰਕਾਰੀ ਕਰਮਚਾਰੀਆਂ ਨੂੰ ਵਿਆਜ ਮਿਲੇਗਾ। ਸੋ ਤੁਹਾਨੂੰ ਦੱਸ ਦਈਏ ਕਿਹੜਾ ਵਿਆਜ ਹੈ ਉਹ ਸਰਕਾਰੀ ਕਰਮਚਾਰੀਆਂ ਨੂੰ ਮਿਲਣ ਜਾ ਰਿਹਾ ਹੈ, ਪੈਨਸ਼ਨਰਸ ਨੂੰ ਜਿਹੜਾ ਉਹ ਮਿਲਣ ਜਾ ਰਿਹਾ ਹੈ ਅਤੇ ਕਦੋਂ ਇਹ ਜਿਹੜਾ ਫੈਸਲਾ ਹੈ ਉਹ ਸਰਕਾਰੀ ਕਰਮਚਾਰੀਆਂ ਦੇ ਲਈ, ਪੈਨਸ਼ਨਰ ਦੇ ਲਈ ਜਿਹੜਾ ਉਹ ਲਾਗੂ ਹੋਵੇਗਾ, ਉਸ ਦੀ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਐਂਡ ਤੱਕ ਜੀ ਦੇਖਣਾ ਜ਼ਰੂਰ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਅੱਜ ਦੀ ਜਿਹੜੀ ਹੈ ਉਹ ਹਰ ਸਰਕਾਰੀ ਕਰਮਚਾਰੀ ਲਈ ਜਿਹੜੀ ਖਬਰ ਹੈ ਉਹ ਬਹੁਤ ਜ਼ਰੂਰੀ ਹੈ। ਪੈਨਸ਼ਨਰਸ ਦੇ ਵਿੱਚ ਜਿਹੜੀ ਦੇਰੀ ਤੇ ਬੈਂਕ ਦੇਣਗੇ 8% ਵਿਆਜ। ਤਾਂ ਹਾਂਜੀ, ਇਹ ਖਬਰ ਤਾਂ ਭਾਰਤੀ ਜਿਹੜੀ ਰਿਜ਼ਰਵ ਬੈਂਕ ਦੇ ਇੱਕ ਤਾਜ਼ਾ ਨਿਰਦੇਸ਼ ਦੇ ਵਿੱਚ ਸੇਵਾ ਮੁਕਤ ਕੇਂਦਰੀ ਅਤੇ ਰਾਜ ਸਰਕਾਰ ਦੇ ਕਰਮਚਾਰੀਆਂ ਨੂੰ ਪੈਨਸ਼ਨ ਵੰਡਣ ਦੇ ਲਈ ਜ਼ਿੰਮੇਵਾਰ ਸਾਰੇ ਬੈਂਕਾਂ ਨੂੰ ਹੁਣ ਭੁਗਤਾਨ ਵਿੱਚ ਕਿਸੇ ਵੀ ਦੇਰੀ ਲਈ 8% ਪ੍ਰਤੀ ਸਾਲ ਦੀ ਦਰ ਦੇ ਨਾਲ ਵਿਆਜ ਦੇਣਾ ਪਵੇਗਾ। ਆਰਬੀਆਈ ਦਾ ਮਾਸਟਰ ਸਰਕੂਲਰ ਜਾਰੀ ਕਰ ਦਿੱਤਾ ਹੈ। ਇਸ ਦਾ ਜਿਹੜਾ ਉਦੇਸ਼ ਪੈਨਸ਼ਨ ਨੂੰ ਉਹਨਾਂ ਦੇ ਬਕਾਏ ਦੇ ਦੇਰੀ ਨਾਲ ਅਦਾਇਗੀ ਲਈ ਮੁਆਵਜ਼ਾ ਦੇਣਾ ਹੈ। ਜੇ ਇਹ ਸਰਕੂਲਰ ਜਾਰੀ ਕੀਤਾ ਗਿਆ ਹੈ, ਤੁਹਾਨੂੰ ਦੱਸ ਦਈਏ ਸਰਕੂਲਰ ਦੇ ਅਨੁਸਾਰ ਪੈਨਸ਼ਨ ਦੇਣੀ ਹੋਵੇਗੀ। ਦੇਰੀ ਕਰਨ ਵਾਲੇ ਬੈਂਕਾਂ ਨੂੰ ਪੈਨਸ਼ਨ ਜਾਂ ਕੋਈ ਪੈਨਸ਼ਨ ਬਕਾਇਆ ਜਮ੍ਹਾਂ ਕਰਨ ਕਰਕੇ ਵਿੱਚ ਦੇਰੀ ਲਈ ਭੁਗਤਾਨ ਦੀ ਨਿਰਧਾਰਿਤ ਮਿਤੀ ਤੋਂ ਬਾਅਦ 8% ਸਾਲਾਨਾ ਦੀ ਸਥਿਤੀ ਦੇ ਵਿੱਚ ਵਿਆਜ ਦਰ ਦੇ ਮੁਆਵਜ਼ਾ ਦੇਣਾ ਚਾਹੀਦਾ ਹੈ। ਤਾਂ ਕਦੋਂ ਤੋਂ ਲਾਗੂ ਹੋਵੇਗਾ ਫੈਸਲਾ? ਨਿਰਦੇਸ਼ ਦੇ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਮੁਆਵਜ਼ਾ ਪੈਨਸ਼ਨਰ ਤੋਂ ਕਿਸੇ ਵੀ ਵਾਅਦੇ ਦਾਅਵੇ ਦੀ ਜਿਹੜੀ ਲੋੜ ਤੋਂ ਬਿਨਾਂ ਆਪਣੇ ਆਪ ਪ੍ਰਦਾਨ ਕੀਤਾ ਜਾਵੇਗਾ। ਬਕਾਇਆ ਭੁਗਤਾਨ ਮਿਤੀ ਤੋਂ ਬਾਅਦ ਹੋਣ ਵਾਲੇ ਕਿਸੇ ਵੀ ਦੇਰੀ ਲਈ ਮੁਆਵਜ਼ਾ 8% ਪ੍ਰਤੀ ਸਾਲ ਵਿਸਥਿਤ ਵਿਆਜ ਦਰ ਦਿੱਤਾ ਜਾਣਾ ਚਾਹੀਦਾ ਹੈ। ਵਿਆਜ ਪੈਨਸ਼ਨਰ ਦੇ ਖਾਤੇ ਵਿੱਚ ਉਸ ਦਿਨ ਜਮ੍ਹਾਂ ਹੋ ਜਾਵੇਗਾ ਜਿਸ 'ਤੇ ਇਹਨਾਂ ਬੈਂਕਾਂ ਦੀ ਸੋਧੀ ਹੋਈ ਪੈਨਸ਼ਨ ਜਾਂ ਪੈਨਸ਼ਨ ਬਕਾਏ ਦੀ ਪ੍ਰਕਿਰਿਆ ਕਰਦਾ ਹੈ, ਜੋ ਕਿ 1 ਅਕਤੂਬਰ 2008 ਤੋਂ ਸਾਰੇ ਦੇਰੀ ਨਾਲ ਕੀਤੇ ਭੁਗਤਾਨਾਂ 'ਤੇ ਲਾਗੂ ਹੋਵੇਗਾ। ਸਰਕੂਲਰ ਦੇ ਵਿੱਚ ਕਿਹਾ ਗਿਆ ਕਿ ਪੈਨਸ਼ਨ ਵੰਡਣ ਵਾਲੇ ਸਾਰੇ ਏਜੰਸੀ ਬੈਂਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਪੈਨਸ਼ਨ, ਖਾਸ ਕਰਕੇ ਉਹਨਾਂ ਨੂੰ ਜੋ ਉਮਰ ਦੇ ਵਿੱਚ ਵੱਡੀ ਉਮਰ ਦੇ ਹਨ, ਨੂੰ ਵਿਚਾਰਸ਼ੀਲ ਤੇ ਹਮਦਰਦੀ ਭਰੀ ਗਾਹਕ ਸੇਵਾ ਪ੍ਰਦਾਨ ਕਰਨ। ਇਸ ਕਦਮ ਨਾਲ ਪੈਨਸ਼ਨ ਨੂੰ ਬਿਹਤਰ ਸੇਵਾ ਪ੍ਰਦਾਨ ਕਰਨ ਦੀ ਉਮੀਦ ਐਂਡ ਇਸ ਨਾਲ ਉਹਨਾਂ ਦੀ ਬੈਂਕਿੰਗ ਅਨੁਭਵ ਘੱਟ ਮੁਸ਼ਕਲ ਹੋਵੇਗਾ। ਤਾਂ ਇੱਕ ਕਹਿ ਸਕਦੇ ਹਾਂ ਕਿ ਇਹ ਨਵਾਂ ਫੈਸਲਾ ਸਰਕਾਰ ਦੇ ਵੱਲੋਂ ਸਾਹਮਣੇ ਆਇਆ। ਤੁਹਾਡੇ ਇਸ ਬਾਰੇ ਕੀ ਰਾਏ ਹੈ? ਇਸ ਬਾਰੇ ਜ਼ਰੂਰ ਫੈਸਲੇ। ਸੋ ਦੋਸਤੋ, ਸਰਕੂਲਰ ਦੇ ਅਨੁਸਾਰ ਪੈਨਸ਼ਨ ਭੁਗਤਾਨ ਕਰਨ ਵਾਲੇ ਬੈਂਕਾਂ ਨੂੰ ਪੈਨਸ਼ਨ ਬਕਾਇਆ ਰਕਮ ਜਮ੍ਹਾਂ ਕਰਨ ਦੇ ਵਿੱਚ ਦੇਰੀ ਦੇ ਲਈ ਪੈਨਸ਼ਨ ਭੋਗੀ ਨੂੰ ਭੁਗਤਾਨ ਦੀ ਨੀਤੀ ਮਿਤੀ ਤੋਂ 8% ਪ੍ਰਤੀ ਸਾਲ ਨਿਸ਼ਚਿਤ ਵਿਆਜ ਦਰ ਦੇ ਨਾਲ ਭੁਗਤਾਨ ਦੇਣਾ ਚਾਹੀਦਾ ਹੈ।
ਹੁਕਮਾਂ ਦੇ ਵਿੱਚ ਸਪਸ਼ਟ ਕੀਤਾ ਗਿਆ ਕਿ ਇਹ ਮੁਆਵਜ਼ਾ ਪੈਨਸ਼ਨ ਧਾਰਕਾਂ ਨੂੰ ਕਿਸੇ ਵੀ ਦਾਅਵੇ ਦੀ ਜ਼ਰੂਰਤ ਦੇ ਬਿਨਾਂ ਆਟੋਮੈਟਿਕ ਰੂਪ ਦੇ ਵਿੱਚ ਪ੍ਰਦਾਨ ਕੀਤਾ ਜਾਵੇਗਾ। ਤੈਅ ਪੇਮੈਂਟ ਡੇਟ ਦੇ ਬਾਅਦ ਹੋਣ ਵਾਲੀ ਕਿਸੇ ਵੀ ਦੇਰੀ ਲਈ ਜਿਹੜਾ ਮੁਆਵਜ਼ਾ ਹੈ, 8% ਜਿਹੜਾ ਪ੍ਰਤੀ ਸਾਲ ਦੀ ਨਿਸ਼ਚਿਤ ਵਿਆਜ ਦਰ ਪ੍ਰਦਾਨ ਕੀਤਾ ਜਾਣਾ ਚਾਹੀਦਾ ਹੈ। ਵਿਆਜ ਉਸੇ ਦਿਨ ਪੈਨਸ਼ਨ ਧਾਰਕਾਂ ਦੇ ਖਾਤੇ ਵਿੱਚ ਜਮ੍ਹਾਂ ਕੀਤਾ ਜਾਵੇਗਾ, ਜਿਸ ਦਿਨ ਬੈਂਕ ਸੰਸ਼ੋਧਨ ਪੈਨਸ਼ਨ ਜਾਂ ਪੈਨਸ਼ਨ ਬਕਾਇਆ ਰਕਮ ਲਾਗੂ ਕਰੇਗਾ, ਜੋ ਕਿ 1 ਅਕਤੂਬਰ 2008 ਤੋਂ ਸਾਰੇ ਲੇਟ ਭੁਗਤਾਨ ਉੱਤੇ ਲਾਗੂ ਹੋਵੇਗਾ। ਇਹ ਜਿਹੜਾ ਹੈ 8% ਫੈਸਲਾ ਜਿਹੜਾ ਹੈ ਲਾਗੂ ਕੀਤਾ ਗਿਆ। ਇੱਕ ਵੱਡਾ ਫੈਸਲਾ ਜਿਹੜਾ ਹੈ ਮੁਲਾਜ਼ਮਾਂ ਤੇ ਪੈਨਸ਼ਨ ਤੇ ਜਿਹੜੀ ਪੈਨਸ਼ਨ ਨੂੰ ਲੈ ਕੇ ਜਿਹੜਾ ਹੈ ਹੁਣ ਦੇਰੀ ਨਹੀਂ ਹੋਏਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ।